ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਸਾਡੇ ਕੋਲੇ ਪੇਸ਼ੈਂਟ ਆਏ ਨੇ, ਬੱਚਿਆਂ ਨੂੰ ਪੇਟ ਦੀ ਪ੍ਰੋਬਲਮ ਹੈ, ਧਰਨ ਵੀ ਹਿੱਲੀ ਹੋਈ ਇਹਨਾਂ ਦੀ, ਯਾਨੀ ਕਿ ਧਰਨ ਵੀ ਪਈ ਹੋਈ ਹੈ ਤੇ ਧਰਨ ਦੇ ਨਾਲ ਨਲਿਆਂ ਦੀ ਸਮੱਸਿਆ ਵੀ ਹੈ। ਕਿਉਂਕਿ ਵਿਅਕਤੀ ਕੀ ਕਰਦਾ, ਡਾਕਟਰਾਂ ਦੇ ਚੱਕਰ ਕੱਟੀ ਜਾਂਦੇ ਆਪਾਂ ਹਨਾ, ਸਾਲ ਦੋ ਸਾਲ ਛੇ ਮਹੀਨੇ ਦਵਾਈਆਂ ਖਾਈ ਜਾਂਦੇ ਆ, ਲੇਕਿਨ ਕੋਈ ਫਰਕ ਨਹੀਂ ਪੈਂਦਾ। ਲੇਕਿਨ ਅਸੀਂ ਬਿਨਾਂ ਦਵਾਈ ਤੋਂ ਇਹ ਚੀਜ਼ਾਂ ਨੂੰ ਸੈੱਟ ਕਰਦੇ ਹਾਂ। ਧਰਨ ਪਈ ਹੋਵੇ, ਕਿੰਨੀ ਮਰਜ਼ੀ ਪ੍ਰੋਬਲਮ ਹੈ, ਜਾਂ ਫਿਰ ਨਲੇ ਪੈ ਜਾਂਦੇ ਆ। ਨਲੇ ਅਲੱਗ ਹੁੰਦੇ ਆ, ਧਰਨ ਅਲੱਗ ਹੁੰਦੀ ਹੈ, ਇਹ ਪਤਾ ਨਹੀਂ ਆਪਾਂ ਨੂੰ, ਤੇ ਕੌਡੀ ਅਲੱਗ ਹੁੰਦੀ ਹੈ। ਕਿਉਂਕਿ ਇਹ ਚੀਜ਼ ਨੂੰ ਸਾਰੇ ਆਪਾਂ ਇੱਕ ਹੀ ਸਮਝ ਲੈਂਦੇ ਆ ਕਿ ਇੱਕ ਹੀ ਚੀਜ਼ ਹੈ, ਲੇਕਿਨ ਇਹ ਅਲੱਗ-ਅਲੱਗ ਕੰਡੀਸ਼ਨਾਂ ਹੁੰਦੀਆਂ। ਇਸ ਦੇ ਵਿੱਚ ਕੀ ਹੁੰਦਾ, ਬੰਦੇ ਨੂੰ ਕਬਜ਼ ਰਹਿਣ ਲੱਗ ਜਾਂਦੀ ਹੈ, ਜਾਂ ਫਿਰ ਕਿਸੇ ਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ, ਜਾਂ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਹੈ। ਕੁਝ ਵੀ ਖਾਂਦੇ ਆਪਾਂ ਚੰਗੀ ਤਰ੍ਹਾਂ ਪਚਦਾ ਨਹੀਂ ਹੈ। ਤੇ ਤੁਹਾਨੂੰ ਅੱਜ ਦੱਸਾਂਗੇ ਕਿ ਕਿਵੇਂ ਆਪਾਂ ਨੂੰ ਨਲੇ ਆਪਾਂ ਚੈੱਕ ਕਰ ਸਕਦੇ ਆ ਤੇ ਉਸ ਨੂੰ ਆਪਾਂ ਕੱਢ ਵੀ ਸਕਦੇ ਆ। ਤੇ ਇਸ ਲਈ ਤੁਸੀਂ ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਦੇਖਣਾ ਕਿ ਨਾਭੀ, ਆਹ ਨਾਭੀ ਇਹਨਾਂ ਦੀ, ਇੱਥੋਂ ਦੇਖਣਾ ਦੱਬ ਕੇ, ਜੇ ਇੱਥੇ ਹਲਕਾ ਤੁਹਾਨੂੰ ਕੁਝ ਧੜਕਣ ਦੀ ਆਵਾਜ਼ ਆ ਰਹੀ ਹੈ ਤਾਂ ਨਾਭੀ ਇਹਨਾਂ ਦੀ ਠੀਕ ਹੈ। ਜੇਕਰ ਉੱਪਰ ਜਾਂ ਨੀਚੇ ਇਸ ਤਰ੍ਹਾਂ ਧੜਕਣ ਦੀ ਆਵਾਜ਼ ਹੈ ਤਾਂ ਇਹਨਾਂ ਦੀ ਨਾਭੀ ਹਿੱਲੀ ਹੋਈ ਹੈ, ਯਾਨੀ ਕਿ ਡਿਸਬੈਲੈਂਸ ਹੋਈ ਹੈ। ਇਹ ਹੋ ਗਿਆ ਧਰਨ ਚੈੱਕ ਕਰਨ ਦਾ। ਤੇ ਦੂਜਾ ਹੈਗਾ ਨਲੇ। ਨਲੇ ਵੀ ਇਹਨਾਂ ਨੂੰ ਪਏ ਹੋਏ ਆ, ਕਿਉਂਕਿ ਇੱਥੇ ਬਹੁਤ ਜਗ੍ਹਾ ਹਾਰਡ ਹੈ, ਥੱਲੇ ਵੀ ਹਾਰਡ ਹੈ, ਬਹੁਤ ਕ੍ਰੋਨਿਕ ਪ੍ਰੋਬਲਮ ਆਈ ਹੋਈ ਹੈ, ਜਿਹਦੇ ਕਰਕੇ ਕਿ ਇਹਨਾਂ ਦਾ ਪੰਦਰਾਂ ਤੋਂ ਵੀਹ ਕਿਲੋ ਵਜ਼ਨ ਘਟ ਗਿਆ। ਤੇ ਹੁਣ ਅੱਜ ਇਹਨਾਂ ਨੂੰ ਦੂਜਾ ਦਿਨ ਹੈ, ਪਹਿਲੇ ਦਿਨ ਦੇ ਵਿੱਚ ਫਰਕ ਪੈ ਗਿਆ ਸੀ, ਦੂਜਾ ਦਿਨ ਹੈ। ਸਿਰਫ ਪੰਦਰਾਂ ਵੀਹ ਦਿਨਾਂ ਦਾ ਟ੍ਰੀਟਮੈਂਟ ਹੋਣਾ ਇਹਨਾਂ ਦਾ। ਤੇ ਇਸ ਤੋਂ ਬਾਅਦ ਵੀ ਅਸੀਂ ਵੀਡੀਓ ਬਣਾਵਾਂਗੇ ਜਦੋਂ ਇਹ ਠੀਕ ਹੋ ਲੈਣਗੇ। ਤੇ ਅੱਜ ਅਸੀਂ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਇਸ ਨਾਲ ਤੁਹਾਨੂੰ ਪਤਾ ਲੱਗ ਜਾਣਾ ਕਿ ਨਾਭੀ ਕੀ ਹੁੰਦੀ ਹੈ ਤੇ ਧਰਨ ਕੀ ਹੁੰਦੀ ਹੈ। ਠੀਕ ਹੈ ਜੀ। ਸੋ ਦੋਸਤੋ, ਇਸ ਤੋਂ ਬਾਅਦ ਨੈਕਸਟ ਵੀਡੀਓ ਜਿਹੜੀ ਅਸੀਂ ਵੀਹ ਦਿਨਾਂ ਬਾਅਦ ਪਾਵਾਂਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਵੇਂ ਅਸੀਂ ਇਹਨਾਂ ਸਮੱਸਿਆ ਨੂੰ ਬਿਨਾਂ ਦਵਾਈ ਤੋਂ ਠੀਕ ਕਰਵਾ ਸਕਦੇ ਹਾਂ। ਸੋ ਡਾਕਟਰਾਂ ਦੇ ਚੱਕਰਾਂ ਦੇ ਵਿੱਚ ਨਾ ਪਾਓ, ਕਿਉਂਕਿ ਇਸ ਚੀਜ਼ ਨੂੰ ਨਹੀਂ ਮੰਨਦੇ, ਉਹ ਕਹਿੰਦੇ ਨੇ ਕਿ ਇਹ ਤੁਹਾਡਾ ਵਹਿਮ ਹੈ, ਇਹ ਕੋਈ ਧਰਨ ਕੋਈ ਦਿੱਕਤ ਨਹੀਂ ਹੁੰਦੀ। ਲੇਕਿਨ ਜੋ ਨਿਊਰੋਥੈਰੇਪੀ ਹੈ, ਜਿਹਦੇ ਵਿੱਚ ਕਿ ਬਿਨਾਂ ਮੈਡੀਸਨ ਤੋਂ ਇਹ ਚੀਜ਼ਾਂ ਦਾ ਇਲਾਜ ਕੀਤਾ ਜਾਂਦਾ, ਤਾਂ ਸੌ ਪਰਸੈਂਟ ਇਲਾਜ ਕੀਤਾ ਜਾਂਦਾ। ਧੰਨਵਾਦ ਦੋਸਤੋ। ਇਸ ਤੋਂ ਬਾਅਦ ਕੀ ਕਰਨਾ ਹੈ, ਜੇਕਰ ਤੁਸੀਂ ਨਲੇ ਕੱਢਣੇ ਆ, ਐਕਸਰਸਾਈਜ਼ ਆ, ਦੋ ਐਕਸਰਸਾਈਜ਼ਾਂ ਦੱਸਾਂਗਾ। ਪਹਿਲਾਂ ਆਪਣੇ ਸੱਜੀ ਲੱਤ ਨੂੰ ਖੱਬੀ ਲੱਤ ਦੇ ਉੱਪਰ ਰੱਖਣਾ ਤੇ ਛੇ ਸਕਿੰਟ ਤੱਕ ਰੋਕ ਕੇ ਰੱਖਣਾ ਇਸ ਤਰ੍ਹਾਂ। ਫਿਰ ਇਸ ਤੋਂ ਬਾਅਦ ਆਪਣੀ ਖੱਬੀ ਲੱਤ ਨੂੰ ਸੱਜੀ ਲੱਤ ਦੇ ਉੱਪਰ ਮੋੜ ਕੇ ਰੱਖਣਾ, ਇਹ ਵੀ ਤੁਸੀਂ ਛੇ ਸਕਿੰਟ ਕਰਨਾ। ਇਹ ਤੁਸੀਂ ਛੇ ਸਟੈਪ ਕਰਨੇ ਆ, ਹਰ ਸਟੈਪ ਛੇ ਸਕਿੰਟ ਦਾ ਹੋਣਾ ਚਾਹੀਦਾ। ਇਹ ਤੁਸੀਂ ਡੇਲੀ ਕਰਨੀ ਹੈ। ਤੁਸੀਂ ਦੇਖੋਗੇ ਜੇਕਰ ਤੁਹਾਨੂੰ ਖਾਧਾ ਪੀਤਾ ਨਾ ਲੱਗਦਾ ਹੋਵੇ ਜਾਂ ਪੇਟ ਭਰਿਆ ਭਰਿਆ ਲੱਗਦਾ, ਤੁਹਾਡਾ ਠੀਕ ਹੋਣਾ ਸ਼ੁਰੂ ਹੋ ਜਾਣਾ। ਇਹਦੇ ਨਾਲ ਤੁਹਾਨੂੰ ਫਰਕ ਜ਼ਰੂਰ ਪੈ ਜਾਣਾ, ਲੇਕਿਨ ਠੀਕ ਨਹੀਂ ਹੋਣਾ। ਠੀਕ ਹੋਣ ਵਾਸਤੇ ਤੁਹਾਨੂੰ ਪ੍ਰੋਪਰ ਟ੍ਰੀਟਮੈਂਟ ਹੀ ਕਰਵਾਉਣਾ ਪਊਗਾ। ਧੰਨਵਾਦ।